ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਲੱਗਿਆ ਜੀ ਪਨੀਰ ਵਾਲੇ ਪਕੌੜੇ ਬਣਾਉਣ। ਆਰਡਰ ਤਾਂ ਹੋਇਆ ਤਾਂ ਵੀ ਰੋਪੜ ਤੇ ਲਿਆਓ, ਪਰ ਰੋਪੜ ਮੈਂ ਦੋ ਕੁ ਦੁਕਾਨਾਂ 'ਤੇ ਖੜਿਆ ਜੀ। ਦੋ ਦੁਕਾਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਤੇਲ ਸੀ ਜੀ, ਉਹਦੇ 'ਚ ਜਿਹਦੇ 'ਚ ਉਹਨਾਂ ਨੇ ਉਹ ਕਰਨਾ ਸੀ, ਮੈਨੂੰ ਕੁਛ ਸਹੀ ਨਹੀਂ ਲੱਗਿਆ ਕੰਮ। ਫਿਰ ਮੈਂ ਕਿਹਾ ਚੱਲ ਵੀ ਜੇ ਪਨੀਰ ਲੈ ਕੇ ਆਪੇ ਘਰ ਬਣਾ ਲਈਏ। ਹੁਣ ਪਨੀਰ ਕਿੱਦਾਂ ਦਾ ਬਈ, ਇਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਲੈ ਕੇ ਤਾਂ ਮੈਂ ਵਧੀਆ ਦੁਕਾਨ 'ਤੇ ਆਇਆ ਵੀ ਸਹੀ ਹੋਵੇ, ਕਿਉਂ ਹੁਣ ਸਾਡੀ ਜਿਹੜੀ ਇੱਕ ਗੈਂ ਜੀ ਦੁੱਧ ਉਹੀ ਦਿੰਦੀ ਹੈ ਵਿਚਾਰੀ, ਉਹਦੇ ਨਾਲ ਇਹਨਾਂ ਦੇ ਸਰਦਾ ਲੰਗੇ ਡੰਗੇ। ਅਤੇ ਮੈਂ ਫਿਰ ਪਨੀਰ ਮੁੱਲ ਲਿਆ ਜੀ ਅਤੇ ਹੁਣ ਤਿਆਰੀ ਚੱਲ ਰਹੀ ਹੈ ਜੀ ਪਤੌੜ ਬਣਾਉਣ ਦੀ। ਪਨੀਰ ਦੇ ਪਤੌੜ ਬਣੂਗੇ ਜੀ ਅੱਜ। ਇਹ ਤਾਂ ਹੋ ਗਈਆਂ ਤੰਗ। ਇੱਕ ਗੱਲ ਵੀ ਸੰਦੀਪ ਨੇ ਜਦ ਕਹਤਾ ਕੌਣ ਬਣਾਊਗਾ, ਇੰਨੀ ਗਰਮੀ ਅੱਜ ਉੱਪਰ ਤੇ ਹੋਰ ਕੰਮ ਸਾਨੂੰ ਛੱਤੀ। ਮਾਂ ਵੀ ਮੈਂ ਬਣਾਊਂਗਾ, ਜਦ ਲੈ ਕੇ ਮੈਂ ਬਣਾਊਂਗਾ ਵੀ ਤਾਂ ਮੈਂ ਹੀ। ਅਤੇ ਹੁਣ ਪਨੀਰ ਕੱਟ ਲਿਆ ਜੀ, ਕੱਟ ਦੂਏ ਲੋਟੇ ਹੋ ਗਿਆ। ਜੇ ਜੇ ਪੀਸ ਬਣੇ ਸਬਜ਼ੀਆਂ 'ਚ ਪੈਂਦੇ, ਚੱਲ ਅਸੀਂ ਘਰ ਦੇ ਨਹੀਂ ਖਾਣਾ, ਇਹਦੇ 'ਚ ਕਿਹੜਾ ਕੋਈ ਨੂੰ ਘੋਤ ਨਿਕਲਣੀ ਹੈ। ਹੈਂ, ਗੱਲ ਤਾਂ ਸਾਰੀ ਨੂਣ ਮਿਰਚ ਦੀ ਹੁੰਦੀ ਹੈ ਮੇਨ, ਵੀ ਨੂਣ ਮਿਰਚ ਸਹੀ ਹੋਣਾ ਚਾਹੀਦਾ ਵਿੱਚ, ਬਾਕੀ ਕੰਮ ਤਾਂ ਸਾਰਾ ਸਰ ਜਾਂਦਾ। ਪਰ ਇੱਕ ਗੱਲ ਹੈਗੀ ਆ ਜੀ, ਅੱਜ ਬਾਹਰ ਹਲਵਾਈਆਂ ਕੋਲ ਵਿਹਲ ਕਿਤੇ ਨਹੀਂ ਹੈਗਾ। ਜਿੰਨੀਆਂ ਵੀ ਦੁਕਾਨਾਂ, ਮੈਂ ਕਹਿੰਦਾ ਪੰਜਾਹ ਪੰਜਾਹ ਬੰਦੇ ਲਾਈਨ ਦੇ ਵਿੱਚ ਲੱਗੇ ਖੜ੍ਹੇ ਆ ਸਮਾਨ ਲੈਣ ਨੂੰ। ਭਾਂਤ ਭਾਂਤ ਦੀਆਂ ਮਠਿਆਈਆਂ ਬਣੀਆਂ ਪਈਆਂ, ਭਾਂਤ ਭਾਂਤ ਦਾ ਸਮਾਨ ਬਣਿਆ ਵਾ। ਬੰਦਾ ਉੱਥੇ ਜਾ ਕੇ ਇੱਕ ਵਾਰ ਤਾਂ ਸੋਚਣ ਲੱਗ ਜਾਂਦਾ ਵੀ ਕਿਆ ਲੈ ਕੇ ਜਾਵਾਂ, ਕਿਆ ਨਾ ਲੈ ਕੇ ਜਾਵਾਂ, ਇਹ ਕਨਫਿਊਜ਼ਨ 'ਚ ਫਸ ਜਾਂਦਾ। ਫਿਰ ਮਿੱਠਾ ਇੰਨਾ ਕੁ ਆ ਜਾਂਦਾ ਘਰ, ਫਿਰ ਉਹ ਹੈ ਤਾਂ ਸਾਡੀ ਸਿਹਤ ਲਈ ਹਾਨੀਕਾਰਕ ਆ, ਪਰ ਤਾਂ ਤਿਉਹਾਰਾਂ ਦੇ ਦਿਨ ਵਿੱਚ ਲਿਆਉਣਾ ਵੀ ਜ਼ਰੂਰੀ ਹੈ, ਕਿਉਂ ਮੱਥਾ ਵੀ ਟੇਕਣਾ ਹੁੰਦਾ, ਸਾਰਾ ਕੁਛ ਕਰਨਾ ਹੁੰਦਾ ਪ੍ਰੋਗਰਾਮ ਉਹਦੇ ਆਧਾਰ 'ਤੇ। ਰੀਤ ਜੀ ਗਈ ਹੋਈ ਤੀ ਰੋਪੜ, ਪਿਸਟਲ ਲਿਆਈ, ਪਿਸਟਲ ਦੇ ਵਿੱਚ ਉਹਨੂੰ ਪਟਾਕੇ ਪਾ ਕੇ ਠਾ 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 ਠਾ, ਉਹ ਇੱਥੇ ਕਿੱਦਾਂ ਵੱਜਦਾ।
ਦੇਖਿਓ, ਇੱਦਾਂ ਦਾ ਹੀ।
ਇਹਦੇ ਚੋਂ ਅੱਗ ਵੀ ਨਿਕਲਦੀ ਐ,
ਹਾਂ,
ਇਹਦੇ ਚੋਂ ਅੱਗ ਵੀ ਨਿਕਲਦੀ ਐ।
ਕੋਈ ਨਾ।
ਹਾਂ, ਉਹ ਦਿਖਾ ਵੀ ਉਹਨੂੰ ਦਿਖਾ ਕੇ ਕਿਹਣਾ ਚਲਾਉਂਦੀ ਪਟਾਕਾ ਚਲਾਈ।
ਕੋਈ ਨਾ,
ਚੱਲ ਹੁਣ ਚੱਲੇ ਨੀ,
ਖਤਮ। ਖਤਮ ਹੋ ਗਿਆ।
ਖਤਮ ਹੋ ਗਿਆ, ਗੋਲੀਆਂ ਖਤਮ ਹੋ ਗਈਆਂ।
ਹੁਣ ਚੱਲੇ ਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਕੀ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੇ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ।
ਲੈ ਫੜ।
ਤੇ ਜੀ ਨਾਲੇ ਬੰਦੀ ਛੋੜ ਦਿਵਸ ਦੀਆਂ ਸਭ ਨੂੰ ਬਹੁਤ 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 ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਵਧੀਆ ਢੰਗ ਦੇ ਨਾਲ ਇਹ ਦੀਵਾਲੀ ਹੈ ਜਿਹੜੀ ਬੰਦੀ ਛੋੜ ਦਿਵਸ ਹੈ, ਇਹ ਸਾਰੇ ਮਨਾਓ।
ਮੇਰੇ ਨੀਅਰ ਡੀਅਰ ਸਾਰਿਆਂ ਨੂੰ ਹੀ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਸਾਡੀ ਵੀਡੀਓ ਦੇਖਦੇ ਨੇ, ਸਾਰਿਆਂ ਨੂੰ ਹੀ ਮੁਬਾਰਕਾਂ ਹੈ ਜੀ ਇਸ ਦਿਵਸ ਦੀਆਂ। ਤੇ ਕਹਿੰਦੇ ਘਰ ਦੇ ਵਿੱਚ ਵਿੱਕੀ ਦੀ ਜਿਵੇਂ ਦੱਸਿਆ ਵੀ ਬਹੁਤ, ਅਸੀਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜ਼ਿਆਦਾਤਰ ਮਿਲਾਵਟ ਵਾਲਾ ਸਮਾਨ ਕਾਫੀ ਜ਼ਿਆਦਾ ਬਾਜ਼ਾਰਾਂ ਦੇ ਵਿੱਚ ਵਿਕਦਾ ਹੈ, ਜਿਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਪਿੱਛੇ ਇੱਕ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਮੈਂ ਉਹ ਲੱਗਿਆ ਹੋਇਆ ਸੀਗਾ ਬਣਾਉਣ ਆਪਣਾ ਕਿਆ ਕਹਿੰਦੇ ਖੋਆ, ਤਾਂ ਉੱਥੇ ਅੱਗ ਲੱਗ ਗਈ ਸੀ।
ਖੋਆ।
ਤਾਂ ਮੇਰੀਆਂ ਸਾਰੀਆਂ ਉਂਗਲੀਆਂ ਦੇ ਵਿੱਚ ਆਹ ਇੱਥੇ ਤੱਕ ਚਾਰੇ ਪੰਜੇ ਉਂਗਲੀਆਂ ਦੇ ਵਿੱਚ ਪਾਣੀਓ ਪਾਣੀ ਭਰਿਆ ਵਾ ਸੀ, ਜਿਹੜਾ ਮੈਂ ਡਾਕਟਰ ਕੋਲ ਕਢਾ ਕੇ ਆਇਆ। ਦੁਬਾਰੇ ਫੇਰ ਭਰੀ ਜਾਂਦਾ, ਨਿਕਲ ਜਾਂਦਾ, ਫੇਰ ਭਰੀ ਜਾਂਦਾ, ਨਿਕਲ ਜਾਂਦਾ। ਤੇ ਡਾਕਟਰ ਨੇ ਐਂਟੀਬਾਇਓਟਿਕ ਦਿੱਤੇ ਆ, ਯਾਨੀ ਜਲਾਟ ਹੈ ਨਹੀਂ ਕੋਈ, ਦਰਦ ਵੀ ਇੰਨਾ ਖਾਸ ਨਹੀਂ ਹੈਗਾ ਕੋਈ, ਪਰ ਪੈਰ ਚਿਪਚਿਪਾ ਜਿਹਾ ਹੋਇਆ ਵਾ। ਤੇ ਦਰਅਸਲ ਉਹ ਜਿਹੜਾ ਅਸੀਂ ਘਰ ਪ੍ਰੋਸੈਸ ਸ਼ੁਰੂ ਕਰਨ ਲੱਗੇ ਤੇ ਮਠਿਆਈ ਬਣਾਉਣ ਦਾ, ਉਹ ਇਹੀ ਗੱਲ ਕਰਕੇ ਸੀਗਾ ਵੀ ਬਾਹਰ ਮਿਲਾਵਟੀ ਸਮਾਨ ਮਿਲਦਾ, ਆਪਣੇ ਘਰ ਦੇ ਵਿੱਚ ਆਪਣਾ ਤਿਆਰ ਕਰ ਸਕਦੇ, ਫ੍ਰੀ ਵੀ ਤਾਂ ਬੈਠੇ ਹੁੰਦੇ ਆ ਫ੍ਰੀ ਟਾਈਮ ਦੇ। ਉਹ ਕੱਲ੍ਹ ਫ੍ਰੀ ਟਾਈਮ ਦੇ ਵਿੱਚ ਉਹ ਤਿਆਰ ਲੱਗੇ ਤੇ ਕਰਨ ਜਦੋਂ ਇਹ ਹਾਦਸਾ ਵਾਪਰਿਆ ਸੀਗਾ। ਤੇ ਅੱਜ ਦੀਪਾਵਲੀ ਹੈ, ਅੱਜ ਬੰਦੀ ਛੋੜ ਦਿਵਸ ਹੈ। ਤੇ ਹੁਣ ਪਹਿਲਾਂ ਤਾਂ ਅਸੀਂ ਪਕੌੜੇ ਬਣਾ ਕੇ ਖਿਲਾ ਦੇਣੇ ਟੱਬਰ ਨੂੰ ਆਪਣੇ ਨੂੰ, ਸਾਰਿਆਂ ਨੂੰ ਖੁਸ਼ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ਬਰਫੀ ਹੈ ਉਹ ਬਰਫੀ ਤਿਆਰ ਕਰਨੀ ਹੈ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਬਰਫੀ ਦਾ ਆਪਾਂ ਦੱਸਾਂਗੇ ਵੀ ਕਿਹੜੀ ਕਿਹੜੀ ਬਰਫੀ ਤਿਆਰ ਕਰਨੀ, ਦੋ ਤਿੰਨ ਪ੍ਰਕਾਰ ਦੀ ਬਰਫੀ ਤਿਆਰ ਕਰ ਲੈਣੀ ਆ। ਤੇ ਬਾਕੀ ਅਸੀਂ ਡਰਾਈ ਫਰੂਟ ਵਗੈਰਾ ਲੈ ਕੇ ਆਏ ਆ, ਮੱਥਾ ਟੇਕਾਂਗੇ ਵੀ ਬਹੁਤਾ ਬਾਹਰ ਤੋਂ ਸਮਾਨ ਵਾਲਾ ਕੁਝ ਨਹੀਂ। ਇੱਕ ਡੱਬਾ ਜ਼ਰੂਰ ਸਾਡੇ ਪਿੰਡ ਦਾ ਹੀ ਆ ਕੁਲਦੀਪ ਬਾਈ, ਜਿਹੜੇ ਕਿ ਆਪ ਮੇਕਿੰਗ ਕਰਦੇ ਨੇ ਸਾਰੇ ਕਾਸੇ ਦੀ, ਤੇ ਹੋਰ ਵੀ ਕਰਦੇ ਹੋਣਗੇ ਆਪ ਮੇਕਿੰਗ, ਪਰ ਸਾਨੂੰ ਵਿਸ਼ਵਾਸ ਹੈ ਸਾਡੀ ਅੱਖਾਂ ਸਾਹਮਣੇ ਹੁੰਦਾ ਉਹਦੇ ਕੋਲ। ਤੇ ਇੱਕ ਮਿਕਸ ਵੈਜ ਮਿਕਸ ਦਾ ਡੱਬਾ ਜ਼ਰੂਰ ਪੈਕ ਕਰਵਾ ਲਿਆ ਆ। ਬਾਕੀ ਅਸੀਂ ਆਪਣੇ ਘਰਾਂ ਤਿਆਰ ਕਰਨਾ ਹੈ ਸਮਾਨ, ਉਹ ਵੀ ਦਿਖਾਵਾਂਗੇ। ਤੇ ਹੁਣ ਵਿੱਕੀ ਚੱਲ ਪਿਆ ਜੀ ਰੈਡੀ ਹੋ ਕੇ ਉਧਰ ਨੂੰ ਪਕੌੜਿਆਂ ਵਾਲੀ ਸਾਈਡ ਨੂੰ, ਤੇ ਸਮਾਨ ਰਲਾ ਬਣਾ ਕੇ ਅਸੀਂ ਹੁਣ ਨਾਲੇ ਖੁਦ ਖਾਵਾਂਗੇ, ਨਾਲੇ ਟੱਬਰ ਨੂੰ ਖਿਲਾਵਾਂਗੇ, ਨਾਲੇ ਤੁਸੀਂ ਇੰਜੋਏ ਕਰੋ ਸਾਡੀ ਵੀਡੀਓ ਨੂੰ, ਨਾਲੇ ਦੇਖੋ ਅਸੀਂ ਕਿਵੇਂ ਬਣਾਉਂਦੇ ਨੇ।
ਹੂੰ
ਆ ਜੋ ਅਸੀਂ ਟੇਸਟ ਲੈਣਾ ਤੁਹਾਡੇ ਮੂੰਹ ਦੇ ਵਿੱਚ ਵੀ ਟੇਸਟ ਆਏ ਜਾਣਾ ਹਨਾ।
ਹੂੰ ਜੀ ਬਣਾਉਣੇ ਪਰ ਜਾਂ ਪਨੀਰ ਵਾਲੇ ਬਣ ਜਾਣੇ ਯਾਰ, ਫਿਰ ਪਿਆਜ਼ ਵਾਲੇ ਕਿਹਨੇ ਖਾਣੇ ਆ?
ਚਲੋ ਮਿਲਦੇ ਆ ਦੋ ਕੁ ਮਿੰਟ ਤੱਕ।
ਪੁੱਛੂਗਾ ਕੋਈ ਆਲੂ ਪਿਆਜ਼ ਨੂੰ ਪੁੱਛਦੇ ਨਹੀਂ ਕੋਈ ਵੀ।
ਲੈ
ਉਹ ਚਲੋ ਜੀ, ਆ ਜਾਓ ਬਣਾ ਲਓ।
ਚੱਲੂਗੇ ਸਾਰੇ ਖਾਂਗੇ ਕਾ।
ਮੈਂ ਤਾਂ ਪਨੀਰ ਵਾਲੇ ਬਣਾਉਣੇ ਆਪਣੇ ਖਾਣੇ ਉਹ ਵੀ।
ਠੀਕ ਹੈ ਮਾਸੀ।
ਸੱਤ ਨਾ
ਸ਼ੁਭਰੀਤ ਜੁੱਤੀ ਪਾਈ, ਪਿੱਛੇ ਚੱਲ, ਪਿੱਛੇ ਚੱਲ। ਚਲੋ
ਲੈ
ਵਾਹਿਗੁਰੂ ਸੱਤ।
ਜ਼ਿਆਦਾ ਹੀ ਪਾ ਲਿਆ, ਚੱਲ ਕੋਈ ਨਹੀਂ,
ਹਾਂ, ਹੁਣ ਘਟਾ ਲੈਣਾ ਮੈਂ ਤਾਂ
ਕੱਟ ਕਰ ਦੇ, ਕੱਟ ਕਰ ਦੇ, ਡੁੱਲੇ ਨਾ ਨਾ ਹੁਣ।
ਇਹ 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 ਹੋਊਗਾ। ਕੜਛੀ ਲਾ ਓਏ ਕਰਨ ਵੀਰ, ਕੜਛੀ ਲਾ ਪੁੱਤ।
ਚੱਲ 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 ਜਾਣਾ ਵੱਧ ਕੱਢਣ ਨੂੰ, ਕਿਉਂਕਿ ਹੈ ਥੋੜੇ ਆ ਨਾ, ਨਾ ਤੇਲ ਉਹਦੀ ਗੱਲ ਕਰਦਾ।
ਕਰਨ ਲੈ ਯਾਰ ਕੜਛੀ।
ਓਕੇ, ਨਾਲ ਪਨੀਰ ਆਣਾ ਇਹ
ਇਹਦੇ ਚ ਹੁਣ ਪਾ ਲਵਾਂ ਨੂਣ ਨਾ ਇੱਕ ਵਾਰ,
ਜੀਰਾ
ਕੜਸੀ
ਨੂਣ ਵੀ ਪੈਣਾ ਤਾਂ ਨਾ, ਨੂਣ ਵੀ ਪਾ ਲਈਏ।
ਹਾਂ
ਸਤਨਾਮ ਵਾਹਿਗੁਰੂ,
ਪਨੀਰ
ਸਤਨਾਮ ਵਾਹਿਗੁਰੂ।
ਕੜਛੀ।
ਓ ਹੋ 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 ਓ ਹੋ ਹੋ ਓ ਹੋ ਹੋ ਹੋ।
ਜੀਰਾ ਕਿੱਥੇ ਹੋਊਗਾ ਹੁਣ?
ਨੇੜੇ
ਜੀਰਾ ਹੈਗਾ ਪੁੱਤ ਮੇਰੇ ਕੋਲ ਉਰੀ ਹੈਗਾ।
ਓਕੇ।
ਹੁਣ ਆਰਾਮ ਦਾ ਹੈਗੇ।
ਚੱਲ ਸਰ ਜਾਣਾ ਹੈ ਜੀ ਤੇਰਾ ਹੁਣ ਕੰਮ।
ਹੁਣ ਪੈਰ ਤੇ ਆਰਾਮ ਆ ਆਪਾਂ।
ਹਾਂ, ਆਰਾਮ ਥੋੜ੍ਹਾ ਜਿਹਾ ਲਾ। ਅਸੀਂ ਉਹ ਕਰਤੀ ਜੀ
ਕਾਟਨ।
ਮੱਲਮ ਪੱਟੀ
ਮੱਲਮ ਪੱਟੀ ਕਰੀ ਹੋਈ ਟੇਢੀ ਮੇਢੀ ਜੀ। ਚਲ ਇੱਥੇ ਤੇ ਉਹਨੂੰ ਕੰਧ ਦੇ ਨਾਲ ਖੜਾ ਕਰਕੇ ਕੰਧ ਦੇ ਨਾਲ ਲਾ ਦੇ ਉਹਨੂੰ, ਕੋਲ ਰੱਖ ਕੇ ਉੱਥੇ ਨਿਚੜ ਜਾਣਾ ਉਹਨੇ।
ਕਰਨਾ ਹੈ ਕਰ ਪੁੱਤ। ਉਹ ਇੱਥੇ ਨਿਆਣੇ ਨੇ ਘੁੰਮਦੇ ਘੁਮਾਉਂਦੇ ਨੇ ਕੋਈ ਕਰਨਾ ਕਾਂਡ।
ਉਹ ਕੰਧ ਦੇ ਕੋਲ। ਚੱਲ
ਚਲ ਅੱਛਾ,
ਪੁੱਠੀ ਮਾਰ ਉਹਨੂੰ, ਪੁੱਠੀ ਮਾਰਨਾ ਤਾਂ ਉਹਨੇ ਵਿੱਚੇ ਖੜ ਜਾਣਾ ਉਹਨੇ। ਇਹ ਹਾਂ
ਸਤਨਾਮ।
ਆਦਾ।
ਆਦਾ ਨਹੀਂ ਲੈ ਕਿਆ ਕਰਨਾ, ਆਦਾ ਨਹੀਂ ਲਿਆ ਪੁੱਤ ਤੂੰ।
ਅੱਧ ਕਿਵੇਂ ਹੁਣ ਅੱਧ ਵਿੱਚ?
ਆਦਾ ਵਿੱਚ ਉੱਥੇ ਛੋਟਾ ਕੱਦੂ ਕਸ ਪਿਆ ਹੋਣਾ,
ਹਾਂ ਲਿਆ ਜਾ।
ਉਹ ਲਿਆ।
ਵਧੀਆ ਜੇ ਬਣਾ ਲਈ ਪਕੌੜੇ।
ਅੱਛਾ ਜੀ, ਵਧੀਆ ਪਕੌੜੇ
ਵਧੀਆ ਹੀ ਬਣਾਉਂਗਾ ਤੂੰ ਬਸ, ਹਰ ਕੋਲ ਨੂੰ ਨਾ ਰਵਾਈ ਤੂੰ ਬਸ।
ਹੈਂ?
ਜਦੋਂ ਤੁਸੀਂ ਥੋੜ੍ਹੇ ਜਿਹੇ ਹਰ ਕੋਲ ਦੇ ਚੁੰਡੀ ਵੱਢ ਦਿੰਦੇ ਨੇ, ਇਹਨੂੰ ਕੰਮ ਕਹਿ ਦਿੰਦੇ ਹੋ, ਉਹ ਜਦੋਂ ਈ ਕੁੜੀ ਰੋਂਦੀ ਆ ਜੀ, ਕੁੜੀ ਰੋਂਦੀ ਆ ਜੀ, ਤੁਸੀਂ ਉਹ ਕਰ ਲਓ।
ਮੈਂ ਜ਼ਿਆਦਾ ਇਹਦੇ ਕਦੇ ਰੋਂਦੀ ਤੀ ਇਹ। ਜਦ ਮੈਂ ਆਈ ਸੀ, ਆਪਾਂ ਹੁਣੇ ਆਏ ਰੋਪੜ ਤੇ, ਜਦ ਇਹ ਰੋਣ ਲੱਗ ਗਈ, ਕਹਿੰਦੀ ਮੈਨੂੰ ਨਾਨੀ ਚੱਕ ਲਾ।
ਹਾਂ ਫੇਰ ਉਹ ਠੀਕ ਆ, ਉਹ ਤਾਂ ਮੈਨੂੰ ਪਤਾ ਵੀ ਰੋਂਦੀ ਦੀ, ਉਹ ਕੰਮ ਦੇ ਟਾਈਮ ਰੋਂਦੀ ਆ ਨਾ ਤੁਸੀਂ ਵੀ।
ਫੇਰ ਮੈਂ ਕਦ ਰਵਾਈ ਐ? ਮੈਂ ਤਾਂ ਦੁੱਧ ਪਿਲਾ ਕੇ ਹਟੀ ਵੀ ਸੌਂਦੀ ਐ। ਉੱਥੇ ਖਾ ਦੇ।
ਡੈਡੀ ਕਿੱਥੇ ਆ?
ਕਿਆ ਕਿੱਥੇ ਆ, ਇੱਕ ਤਾਂ ਮੱਖੀਆਂ ਨੇ ਯਾਰ ਕੰਮ ਖਰਾਬ ਕਰ।
ਲਸਣ ਦਾ ਪੇਸਟ ਚਾਹੀਦਾ।
ਲਸਣ ਦਾ ਪੇਸਟ ਨਹੀਂ ਹੈਗਾ ਪੁੱਤ, ਅਦਰਕ ਦਾ ਪੇਸਟ
ਆ। ਅਦਰਕ ਦਾ ਪੇਸਟ ਹੀ ਪਿਆ
ਨਾ, ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਗਿਆ।
ਕਿਆ? ਇਹ ਜਿੰਜਰ ਹੈ ਤਾਂ ਇਹ ਹੈ ਹੀ ਨਹੀਂ ਚ ਹੋਣਾ ਹੀ ਨਹੀਂ। ਉਹ ਇੰਨੇ ਕੀ ਕਰਨਾ, ਤੂੰ ਜਾ ਕੇ ਅੱਧਾ ਚੱਕ ਉੱਤੇ ਤੇ ਹੈਗਾ ਅੱਧਾ ਦੇ ਥੱਲੇ ਪਿਆ ਹੁਣ ਥੱਲੜੇ ਖਾਨੇ ਦੇ ਵਿੱਚ ਸਭ ਤੇ ਚੱਕ ਲਿਆ ਅੱਧਾ। ਉਹ ਦੇਖ ਉੱਪਰ ਪਿਆ ਉਹ ਕੱਦੂ ਕਸ ਉਹਦੇ ਉੱਪਰ ਪਿਆ।
ਛੋਟਾ ਕੱਦੂ ਕਸ ਪਿਆ ਹੋਣਾ।
ਹਾਂ ਹਾਂ,
ਮੈਂ ਨੂਣ ਮਿਰਚ ਕਰਾਰਾ ਰੱਖਣਾ, ਕੋਈ ਖਾਵੇ ਕੋਈ ਨਾ ਖਾਵੇ।
ਕਿਆ ਕਰੇ, ਉਹ ਜਾਸਮੀਨ ਨੇ ਵੀ ਖਾਣਾ।
ਉਹ ਜੈਸਮੀਨ ਦੀਦੀ ਅਲੱਗ ਬਣ ਜੂਗਾ।
ਧੋ ਕੇ ਲਿਆ ਪੁੱਤ ਆਦਾ,
ਜਾ ਅੱਧੇ ਦੀਆਂ ਦੋ ਗੁੱਠੀਆਂ ਧੋ ਕੇ ਲਿਖਿਆ, ਤੇਰੇ ਕੰਮੇ ਆਹੀ ਆ ਬਸ, ਘੁੰਮਿਆ ਫਿਰੀ ਜਾ ਬਸ ਤੂੰ।
ਬਾਕੀ ਰੱਖਿਆ ਵਾ। ਤੇਰੀ ਮੰਮੀ ਨੇ ਤਾਂ ਤੇਰੀ ਡਿਊਟੀ ਤਾਂ ਹੀ ਲਾਈ ਆ, ਉਹਨਾਂ ਨੂੰ ਪਤਾ ਵੀ ਸਾਡਾ ਸਮਾਨ ਪੂਰਾ ਕਰਨਾ ਔਖਾ।
ਮੈਨੂੰ ਇਹਨਾਂ ਨੇ ਲਾਇਆ ਪਿਆ।
ਇਹਦੇ ਨਾਲ ਤਾਂ ਉਹ ਗ੍ਰਾਈਂਡਰ ਜਾਂ ਫੇਰ ਦੇਣੇ ਦੇ ਵਿੱਚ
ਮੈਂ ਕਹਿੰਦਾ ਬਸ ਰਲੇ ਜੇ ਉੱਪਰ ਹਜੇ ਗਲੀਆਂ ਜੀ ਹੈਗੀਆਂ ਨੇ।
ਮੈਂ ਕਹਿੰਦਾ ਇੱਕ ਨਾਲੇ ਸਰ ਜਾਣਾ।
ਹੱਥ ਪਾਣਾ ਪੈਣਾ ਤੈਨੂੰ ਹੱਥ। ਹਾਂ, ਇੱਕ ਗੱਲ ਸਰ ਜਾਣਾ, ਧੋ ਲੈ ਫਿਰ ਇਹ ਇੱਕੋ।
ਸਤਨਾਮ ਵਾਹਿਗੁਰੂ।
ਹਾਂ।
ਕਰਨ
ਹੁਣ ਦੇਖ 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 ਕਿਆ ਕਰਦਾ ਹੁਣ ਇੱਧਰ ਦੇ ਕਰਨ। ਇਹ ਆਪ ਐ ਪਤਲੇ ਜਿਹੇ ਦੇ ਵਿੱਚ ਘਸਾ।
ਉਹ ਇੱਕ ਉਹ ਯਾਰ ਇੱਕ ਛੋਟਾ ਹੈਗਾ ਤਾਂ ਕੱਦੂ ਕਸ ਇਹਦੇ ਚ ਸਿੱਧਾ ਹੀ ਕਰ ਦੇਣਾ ਮੈਂ।
ਨਾ ਨਾ ਨਾ, ਦੇਖ ਕਿਆ ਕਰਦਾ, ਦੇਖ ਕਿਆ ਕਰਦਾ। ਗਾਹਾਂ ਟੁੱਟ ਗਿਆ, ਗਾਹਾਂ ਤੇ ਲੱਗ ਗਿਆ ਕਰਨਾ।
ਵੀ ਤੂੰ ਚੁੱਪ ਪੁੱਤ, ਚੁੱਪ ਚੁੱਪ।
ਪੁੱਤ ਤੇਰੇ ਬੂਟ ਆ ਗਏ ਵਿੱਚ, ਮੈਂ ਪਰ
ਚੱਲ ਮੰਮਾ ਕੋਲ ਜਾ ਪੁੱਤ। ਚੱਲ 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 ਚੱਲ, ਇਹਨੂੰ ਬਿਠਾ ਲੈ ਇੱਧਰ ਟਕਾ ਕੇ।
ਇੱਕ ਤਾਂ ਫਿਰ ਇੱਕ ਤਾਂ ਜਦ ਇਹਨੂੰ ਰੋਕਦੇ ਆ ਨਾ, ਪਿੱਛੇ ਤੱਕ ਬੂਟ ਜੇ ਮਾਰਦੀ ਇਕੱਠੇ ਹੀ।
ਬਣਾ ਫੇ ਵਿੱਕੀ, ਮੈਂ ਤਾਂ ਤੇਰੇ ਹੱਥ ਦੇ ਖਾਊਂਗੀ।
ਨਾ, ਮੇਰੇ ਹੱਥ ਤੇ ਕਾਹਨੂੰ ਖਾਣਾ ਤੁਸੀਂ? ਆਪਣੇ ਹੱਥ ਨਾਲ ਖਾਇਓ।
ਨਹੀਂ, ਤੂੰ ਬਣਾ ਕੇ ਤਾਂ ਰੱਖ ਇੱਕ ਵਾਰ। ਤੈਨੂੰ ਬਾਰੀ ਆਉਂਦੀ।
ਉਹ ਪਰਲੇ ਪਾਸੇ ਚਾਹ ਧਰ ਲਾ ਸੀ ਵੀ ਨਾਲ ਨੂੰ ਮੜੀ ਜੀ।
ਚਾਹ ਤਾਂ ਬਣ ਜੂਗੀ।
ਉਹ ਲੈ ਉਹ ਸਤਨਾਮ।
ਜਸਮੀਨ, ਲੈ।
ਲਿਆ ਪੁੱਤ, ਆਦਾ ਦੇ ਦੇ ਜਿੰਨਾ ਕੁ ਹੈਗਾ।
ਕਰਨ ਪਤਾ ਨਹੀਂ ਕਿਆ ਸੋਚੀ ਜਾਂਦਾ।
ਐ ਕੁੜੀ।
ਇਹਦੇ ਪਰ ਲੂਣ ਬੂਰ ਲਵਾਉਣਾ ਥੋੜਾ ਜਿਹਾ ਇਹਦੇ ਪਰ।
ਇਹਦੇ ਵਿੱਚ ਤਾਂ ਲਾਲ ਮਿਰਚ ਵੀ ਪੈਣੀ ਸੀ।
ਪਾਉਣੀ ਮੈਂ ਲੱਗਿਆ ਵੀ ਕਰਨਾ।
ਹੂੰ।
ਮੇਰੇ ਬੱਜੇ ਨਾ ਨਾ ਉਹ ਡਰ ਆ ਨਾ।
ਵਿੱਕੀ, ਮਿਰਚ ਮੁਰਚ ਮਾੜੀ ਜਿਹੀ ਘੱਟ ਜੀ ਰੱਖ ਲਈ ਦੋ ਕੁ।
ਜਿਹੜਾ ਖਾਊਗਾ
ਪ੍ਰਭੂ ਕੇ ਗੁਣ।
ਗਾਊਗਾ।
ਗਾਊਗਾ।
ਰੋਂਦੀ ਆ ਜੀ, ਕੁਛ ਹੋ ਗਿਆ ਜੀ, ਭੁੱਖੀ।
ਹਾਂ, ਹੋਰ ਗੇਰ ਫਿਰ। ਕਰਨ ਹੈਕਣਾ ਤਾਂ ਤੂੰ ਤਿੰਨ ਦਿਨ ਲਾ ਦੇਣੇ ਆ।
ਬਸ ਇੰਨਾ ਤਾਂ ਲੋੜ ਵੀ ਨਹੀਂ ਯਾਰ।
ਉਹ ਕਰਦਾ ਹੀ ਨਹੀਂ ਕੁਝ ਵੀ, ਉਹ ਪਤਾ ਨਹੀਂ ਕਿਆ ਕਰੀ ਜਾਂਦਾ, ਟਿਕਾਣਾ ਹੀ ਨਹੀਂ ਬਦਲਦਾ, ਇੱਕ ਪਾਸੇ ਨੂੰ ਫੇਰੀ ਜਾਂਦਾ ਉਹਨੂੰ।
ਤਿੰਨ ਵਾਰ ਬਦਲਿਆ ਮੈਂ ਟਿਕਾਣਾ।
ਕੋਈ ਇੱਧਰ ਤੇ ਉੱਧਰ, ਉੱਧਰ ਤੇ ਉੱਧਰ, ਉੱਧਰ ਤੇ ਉੱਧਰ, ਐਂ ਕਰੀ ਜਾਈਦਾ ਹੁੰਦਾ।
ਸਾਰੇ ਪਾਸੇ ਹੀ।
ਹੂੰ ਜਿੰਨਾ ਕੁ ਹੈਗਾ ਦੇ ਦੇ ਯਾਰ। ਉਹ
ਆ ਦੇਖੀ, ਕਰੇ ਇੱਥੇ ਲੈ ਜਾ ਉਹਨੂੰ, ਕਦੇ ਇੱਥੇ ਲੈ ਜਾ, ਕਦੇ ਇੱਥੇ ਲੈ ਜਾ, ਕਦੇ ਇੱਥੇ ਲੈ ਜਾ, ਕਦੇ ਇੱਥੇ ਲੈ ਜਾ।
ਲੈ ਫੜਾ ਦੇ ਯਾਰ। ਅਜੇ ਪਿਆਜ਼ ਕਰ ਹੋਣਾ ਤੇਰੇ ਕੋਲ ਤਾਂ ਸਰ ਗਿਆ। ਬਾਅਦ ਜਿਹੜਾ ਹੈਗਾ ਆਪੇ ਇੱਕ ਬਸ ਪਿਆਜ਼ ਤਾਂ ਹੁਣ ਪਾਉਣ ਨੂੰ ਰਹਿਣੇ ਗੱਲਾਂ ਮੈਂ ਵਿੱਚ ਤੇ ਛੱਡ ਲਵਾਂ ਥੋੜਾ ਜਿਹਾ।
ਲਾਲ ਬਟਨ ਤੋਂ ਨਿਕਲਣਾ ਟੁੱਟ ਜਾਣੀ।
ਉਸ
ਬਸ ਰਹਿਣ ਦੇ ਪੁੱਤ ਹੁਣ।
ਕਰ ਲੋ ਥੋੜਾ ਜਿਹਾ।
ਹੁਣ ਤਾਂ ਤੈਂ ਨਹੀਂ ਮੰਨਣੀ ਗੱਲ। ਥੱਲੇ ਪਿਆ ਝਰਨੀ ਤੇ ਕੱਢਣੇ ਵਾਲੀ ਹੈ ਪਕੌੜੇ।
ਲੋ, ਇਹਨਾਂ ਵਿੱਚੋਂ ਹੋਣਾ ਦੇ ਦੇ।
ਝਰਨੀ ਲਿਆ ਦੇ ਪਕੌੜੇ ਕੱਢਣੇ ਵਾਲੀ, ਭਾਂਡਾ ਲਿਆ ਦੇ ਪਕੌੜੇ ਕੱਢਣੇ ਆ। ਪਿਆਜ਼ ਦਾ ਤੇਰਾ ਔਖਾ ਹੀ ਆ ਕੰਮ, ਮੈਨੂੰ ਇੱਕ ਮਿੰਟ ਲਾਉਣਾ ਹੀ ਪੈਣਾ।
ਵਾਹਿਗੁਰੂ ਸਤਨਾਮ।
ਕਰਨ, ਇੱਕ ਦੇ ਦੇ ਯਾਰ।
ਅਜੇ ਨਿਕਲਿਆ ਨਹੀਂ, ਦੇ ਦਵਾਂ ਇੱਕ। ਅਜੇ ਪਹਿਲਾਂ ਪਾਇਆ ਕਿਹੜੀ ਦੇ ਦੇਵਾਂ ਕੱਢ ਕੇ।
ਘਰ ਵੱਜਿਆ ਨਹੀਂ,
ਨਹੀਂ, ਘਰ ਬਸਿਆ ਨਹੀਂ।
ਘਰ ਬਸਿਆ ਨਹੀਂ, ਮੰਗਤੇ ਪਹਿਲਾਂ ਖੜ ਗਏ ਆ ਕੇ।
ਮੈਂ ਤੈਨੂੰ ਅੱਜ ਦੱਸਦਾ, ਮੇਰੇ ਤਾਂ ਬਹੁਤ ਕੌੜੀ
ਮਿਰਚ ਤਾਂ ਮੈਂ ਬਹੁਤ ਕੌੜੀ ਪਾਈ ਆ, ਮਿਰਚ ਜਾਣ ਕੇ ਪਾਈ ਕੌੜੀ ਪੂਰੀ ਐਨ।
ਆ ਪਾਇਆ ਤਾਂ ਹੈ ਨਹੀਂ।
ਇਹਦੇ ਚ ਯਾਰ ਮੈਂ ਉਹ ਲੈ ਕੇ ਆਇਆ ਤਾਂ ਥੋੜਾ ਜਿਹਾ।
ਬੇਕਿੰਗ ਪਾਊਡਰ
ਹਾਂ, ਇਹਨਾਂ ਨੇ ਤਾਂ ਹੀ ਫੁੱਲਣਾ। ਕਰਨ ਦੇਖ ਤਾਂ ਕਿੱਥੇ ਰੱਖੋਗੇ ਡੱਬੀ ਯਾਰ ਉਹ।
ਹੈ ਜਾਂ ਛੋਟਾ ਨਵੀਂ ਲੈ ਕੇ ਆਈ।
ਇਹਨੇ ਕੱਢ ਕੇ ਇੱਕ ਵਾਰ ਪੰਜ ਪਕੌੜੇ।
ਇਹਦਾ ਸੇਕ ਘੱਟ ਕਰ ਲਾ ਹੁਣ, ਤੇ ਭੁੱਜ ਗਏ ਜ਼ਿਆਦਾ ਇਹ।
ਕਰਨ ਹੁਣ ਤੂੰ।
ਉਹ ਜਿਹੜੇ ਧੱਕੇ ਹੋਏ, ਫਿਰ ਇੱਥੇ ਸਿੱਧੇ ਕੱਢ ਕੇ ਵਿੱਚ ਪਾ ਲੂੰਗਾ।
ਹਾਂਜੀ, ਆ ਤੇਰੀ ਆ ਪਟਾਕੇ ਚਲਾਉਣ ਤੇ ਨਹੀਂ ਅੜਦੀ। ਇਹ ਲੈ, ਹੋ ਗਏ ਖਤਮ। ਆ ਤੇਰੀ।
ਨਵਾਂ ਰੋਂਦ ਪਾ ਕੇ ਲੈ ਕੇ ਆਈ ਆ ਅਗਲੀ।
ਕਰਨ ਉਹਨੂੰ ਚੱਕ, ਤੇਰਾ ਪੈਰ ਦੇ ਕੋਲ ਪਨੀਰ ਪਿਆ, ਤੇਰਾ ਪੈਰ ਲੱਗ ਜਾਣਾ ਉਹਨੂੰ। ਪਨੀਰ ਚੱਕ ਕੇ ਹੋਰ ਸਾਰੀ ਪਲੇਟ ਸਮੇਤ ਚੱਕ ਕੇ ਇੱਧਰ ਕਰ ਦੇ। ਛਿੱਟੇ ਤੇ ਬਚਾਉਣਾ ਇਹਦਾ, ਤੇਲ ਦਾ ਛਿੱਟਾ ਨਾ ਪਵੇ ਤੇਰੇ, ਨਹੀਂ ਤੇਰੇ ਡੈਡੀ ਨੇ ਕੱਢੀ ਜਾਣੀ ਆਪੇ।
ਇੱਥੇ ਰੱਖੋ ਫਿਰ ਆਹ। ਹਮ।
ਕਰਨ ਸਿਰ ਪਰ ਬੰਨ ਕੱਪੜਾ, ਉਹ ਜਿਹੜੇ ਕੱਢੇ ਐ ਬਾਬੇ ਨੂੰ ਭੋਗ ਲਵਾ ਜਾ ਕੇ ਦੌੜ ਕੇ ਜਾ, ਛੱਡ ਦੇ ਇਹਨੂੰ, ਫੜਾ ਦੇ ਡੈਡੀ ਨੂੰ।
ਛੱਡ ਦੇ ਛੱਡ ਦੇ ਛੱਡ ਦੇ, ਮੈਂ ਕਰ ਲੈਣਾ ਪਤਾ ਤਾਂ ਹਜੇ ਕੰਮ। ਨੂਣ ਮਿਰਚ ਤਾਂ ਹੀ ਪਤਾ ਲੱਗਣਾ ਆਪਾਂ ਨੂੰ, ਜੇ ਘਾਟ ਵੱਧ ਹੁਣ ਪੈ ਜਾਊਗਾ, ਨਹੀਂ ਪੈਣਾ
ਜਾ ਭੱਜ ਜਾ ਭੱਜ ਜਾ ਭੱਜ ਜਾ, ਛੇਤੀ ਕਰ। ਸਿਰ ਪਰ ਬੰਨ ਲਾ ਕੱਪੜਾ, ਇੱਕ ਨਹੀਂ ਰੱਖ ਲਈ ਚਾਹੇ ਚੁੰਨੀ ਕੋਈ।
ਆਈ ਲੈ ਜਾਵਾਂ
ਹੂੰ ਹਾਂ, ਲੈ ਜਾ, ਚੱਕ ਲੈ ਜਾ। ਪਰ ਹੁਣ ਤੈਨੂੰ ਕੌਲੀ 'ਚ ਪਾ ਕੇ ਲੈ ਕੇ ਜਾਣਾ ਕਿਸੇ 'ਚ?
ਪਿੱਛੇ, ਆਈ ਲੈ ਜਾਣਾ।
ਕੌਲੀ ਲੈ ਜਾ, ਮੈਨੂੰ ਨਹੀਂ ਚਾਹੀਦੀ ਉਹ।
ਉਹ ਹਾਂ ਹਾਂ ਹਾਂ, ਉਹਦੇ ਵਿੱਚ ਚਾਹੀਦੀ।
ਮਿੱਕੀ ਭੁੱਜ ਗਏ ਵਿੱਚ ਉਹ, ਉਹਨੂੰ ਥੱਲ ਕੇ ਕੱਢ ਲੈ। ਹੁਣ ਫਿਰ ਤਾਂ ਕੱਚੇ ਪਿੱਲੇ ਹੋਣੇ ਤੇਰੇ। ਸਿਰ ਢੱਕ ਲੈ ਮਾੜਾ ਜਿਹਾ, ਇਹਨੂੰ ਘੁਮਾ ਲੈਂਦਾ ਸਿਰ ਪਰ ਨੂੰ ਤਾਂ ਕਿਆ ਫਰਕ ਦਾ।
ਤਾਂ ਗਲਤ
ਵਾਹਿਗੁਰੂ। ਚੁੱਬੂ ਤੂੰ ਬੇਲਣਾ ਲਈ ਖੜੀ ਐ
ਉਹਦੇ ਮਾਨੇ ਨੂੰ
ਕਾਤੇ
ਕਾਤੇ
उसमें तोड़ नहीं पाई।
ਕਿਆ ਨਹੀਂ ਪਾਈ?
तो
ਪਿਸਤੌਲ ਚੋਰੀ ਪਾਏ ਪਟਾਕੇ ਆ।
मुझे ना तोड़ नहीं लेके जाती मामा।
ਲੈ ਪਾਪਾ ਹੀ ਲੈ ਕੇ ਆਏ ਤੇ ਪਰਸੋਂ ਤੈਨੂੰ ਉੱਥੇ ਤੇ ਉਹ ਤਾਂ ਤਾਂ ਖਰਾਬ ਕਰਤੀ ਗੱਲ।
ਹਾਂ
मारो मुझे बाल मार
ਕਟਾਈ ਹੋਣੀ ਤੇਰੀ। ਲਓ ਜੀ, ਪਕੌੜੇ ਤੁਹਾਨੂੰ ਦਿਖਦੇ ਹੋਣੇ ਆ ਬਣਦੇ ਪਨੀਰ ਵਾਲੇ। ਖਾਓ ਆਜੋ, ਸਾਰਿਆਂ ਨੂੰ ਬੇਨਤੀ ਹੈ, ਖਾ ਸਕਦੇ ਆ ਸਾਰਿਆਂ ਨੂੰ ਇਨਵੀਟੇਸ਼ਨ ਹੈ।
ਤੇ ਉਹ ਮੰਮੀ ਤੈਨੂੰ ਦਿਆ ਪਕੌੜੇ, ਕੁਛ ਨੂਣ ਮਿਰਚ ਦਾ ਦੱਸਿਆ ਉਹਨਾਂ ਨੇ ਕਿ ਤੈਨੂੰ ਵੀ
ਯੈਸ।
ਦੱਸ
ਲੋਟਾ ਪੂਰਾ ਲੋਟਾ ਤਾਂ ਖੋਲਾ ਮੈਂ ਮਗਨ ਹੋਣੇ ਪਏ ਆ।
ਹਾਂ ਠੀਕ ਆ?
ਬਸ ਉਹਨਾਂ ਨੂੰ ਕਹੇ ਇੰਨੇ ਕੇ ਦੇਣੇ ਤੁਹਾਨੂੰ ਹੁਣ, ਕਹ ਨਹੀਂ ਇੱਥੇ ਆ ਕੇ ਖਾਓ
ਮੰਮੀ, ਮੰਮੀ, ਜੇ ਹੋਰ ਚਾਹੀਦੀ ਇੱਥੇ ਆ ਜਾਓ, ਨਹੀਂ ਤਾਂ ਬਸ ਸਤਨਾਮ ਵਾਹਿਗੁਰੂ।
ਬਸ।
ਮੱਖੀਆਂ ਦਾ ਉਡਾਈ ਚੱਲ ਬਾਹਰ
ਜਿਹੜੀ ਦਿਓ, ਮੈਂ ਕਰ ਦਿੰਦਾ, ਤੁਸੀਂ ਪਾਈ ਜਾਓ।
ਜਾਂ ਆਪ ਜ਼ਿਆਦਾ ਹੀ ਤੇਜ਼ ਹੋ ਜਾਂਦੀ ਹੈ।
ਕਰਨ ਨਾ ਛੇੜ ਜੇ ਪੁੱਤ ਯਾਰ, ਫਿਰ ਤੂੰ ਚਿਪਕਣੇ ਆਪੇ ਉੱਠਣੇ ਆ, ਉਹ ਤੂੰ ਟੱਕ ਚੱਕ ਤਊ ਉਹਨਾਂ ਨੂੰ।
ਵੀ ਥੱਲੇ ਚਿਪਕ ਗਏ ਉਹ।
ਬੜੀ ਤੜਕਣੀ ਐ ਤੇ ਨਹੀਂ ਕੱਢ, ਉਹ ਝਾੜ ਝਰਨੀ ਬੜੀ ਐ।
ਛੋਟੀ ਹੈ, ਕਈ ਨਾਲ ਤਾਂ ਛੋਟੀ ਹੈ।
ਛੋਟੀ ਲਿਆ ਦੇ ਫਿਰ, ਕਿੱਥੇ ਆ?
ਲਓ ਜੀ, ਇੱਧਰ ਬੈਠ ਕੇ ਜੀ।
ਵਿੱਕੀ ਦੇ ਦੇ ਇੱਕ।
ਹਾਏ ਰੱਬਾ, ਉਹ ਛੱਡ ਦੇ ਬਾਪ ਮੇਰੇ, ਛੱਡ ਦੇ, ਤੈਨੂੰ ਮੈਂ ਕਹੀ ਜਾਂਦਾ ਜੇ ਹੋ ਤਾਂ ਜਾਣਦੇ ਉਹਨਾਂ ਨੂੰ।
ਹਾਏ ਹਾਏ ਬਈ, ਖੁਸ਼ਬੂ ਆ ਕੁਛ।
ਬਾਬਾ ਜੀ,
ਐ ਕਰ ਪੁੱਤ, ਕੌਲੀ ਲਿਆ, ਸੌਸ ਪਾ, ਆਪਾਂ ਖਾਂਦੇ ਆ।
ਬਾਬਾ ਜੀ, ਬਾਬਾ ਜੀ,
ਸਰਦਾਰ ਜੀ, ਥੋੜੇ ਪਕੌੜਿਆਂ ਦੀ ਖੁਸ਼ਬੂ ਸਾਰੇ ਘਰ 'ਚ ਫੈਲ ਗਈ।
ਬਾਬਾ ਜੀ।
ਲਓ ਜੀ, ਇੱਧਰ ਨੂੰ ਕਰੋ ਜੀ ਗੋਲੀ।
ਹਾਂਜੀ, ਉਹ ਮੈਂ ਕਿਹਾ ਵੀ ਮੈਂ ਨਾ ਪਨੀਰ ਨੂੰ ਵੀ ਤੜਕਾ ਲਵਾ ਲਾਂ।
ਸ਼ੁਭ।
ਪਨੀਰ ਤਾਂ ਘਟ ਗਿਆ,
ਲਓ, ਇਹ ਵੀ ਲੈ ਲਓ ਜੀ, ਹੋਰ ਲੈ ਲਓ ਜੀ। ਲਓ ਜੀ, ਲਓ ਜੀ, ਕਿਲੋ ਹੋ ਗਿਆ ਤੁਹਾਡਾ ਸਮਾਨ, ਯਾਦ ਰੱਖਿਓ ਤੀਹ ਰੁਪਏ ਦਾ।
ਹਾਂ ਦੰਨੀ ਕਿਲੋ ਕਰ।
ਕਿਲੋ ਤਾਂ ਪਤਾ ਕਿੰਨੇ ਦਾ? ਸਾਢੇ ਚਾਰ ਰੁਪਏ, ਸੌ ਰੁਪਏ ਕਿਲੋ ਆ ਮੈਨੂੰ ਲੱਗਦਾ ਪਨੀਰ ਦੇ ਪਕੌੜੇ, ਹਨਾ ਜੀ?
ਪੰਜ ਸੌ ਰੁਪਏ ਹੋਣੇ ਉਹਨਾਂ ਦਾ ਅੱਜ ਦਾ ਦਿਨ ਤਾਂ।
ਹਾਂ, Thank you.
ਹੂੰ।
ਪੁੱਤ, ਤੇਰੇ ਨਾ ਪਕੌੜਿਆਂ ਜਾਦੂ ਆ ਨਾ ਹੱਥਾਂ 'ਚ। ਮੈਂ ਖਾਊਂਗੀ ਬਾਅਦ 'ਚ,
ਕਿਸੇ ਪ੍ਰੋਗਰਾਮ ਪਰ
ਕਰਨ ਬੈਠੀ ਮੈਂ ਵੀ ਦੇਖ ਲਵਾਂ ਹੁਣ।
ਮੈਂ ਤਾਂ ਨਹੀਂ ਖਾਂਦੀ, ਮੈਂ ਖਾ ਤਾਂ ਲੈਂਦੀ ਹੁਣੇ। ਮੇਰਾ ਘਰ ਵਾਲਾ ਤਾਂ ਵਿਚਾਰਾ ਬਣਾਉਣ ਲੱਗਿਆ ਹੋਇਆ, ਫਿਰ
ਉੱਠੇ ਹੱਥ ਪਰ
ਸੁਣ ਸੁਣ ਬਈ, ਪ੍ਰੋਗਰਾਮ ਪਰ ਨਾ ਤੈਨੂੰ ਬੁੱਕ ਕਰ ਲਿਆ।
ਇਹਨੇ ਕਿਹੜਾ ਕੱਲੀ ਉਹ ਖਾ ਗਈ।
ਆਪੇ ਕਰਨੇ ਕੋਈ ਪ੍ਰੋਗਰਾਮ।
ਲੈ, ਇਹਨਾਂ ਨੇ ਤਾਂ ਖਾ ਵੀ ਲਿਆ। ਮੈਂ ਅੱਜ ਕਹਿੰਦੀ ਹੋ ਜੇ ਮੈਂ ਖਾਦਾ ਨਹੀਂ ਮੇਰੇ ਘਰ ਵਾਲੇ ਨੇ।
ਹੂੰ।
ਇੱਕ ਨੰਬਰ ਆ ਨੂਣ ਮਿਰਚ।
ਝੱਟ ਪੈਰ ਨਹੀਂ ਪੈ ਰਿਹਾ ਇਹਦੇ ਨਾਲ।
ਕਰਨ ਹੁਣ ਤੂੰ ਵਿੱਚੇ ਖਾਈ ਜਾਊਂਗਾ ਬੈਠਾ ਪੁੱਤ।
ਜੇ ਖਾਣ ਦੀ ਬਜਾਏ ਤਾਂ ਮੈਨੂੰ ਪੁੱਛ ਲੈਂਦਾ ਵਿੱਚ।
ਫਿਰ ਹਾਂ ਕਿਆ ਕਰਦਾ ਤੂੰ, ਹੱਥ ਚੱਕਦਾ ਕਦੇ ਤੇ ਫਿਰ ਉਹਨੂੰ ਭਾਂਡੇ ਰੱਖ ਪਰੇ। ਉਹ ਜੇ ਖਾਣੇ ਆਪਣੇ ਜੁਦੇ ਪਾ ਕੇ ਖਾ ਖਾ ਚੀਜ਼ ਚ।
ਜਾ ਮੇਰਾ ਪੁੱਤ, ਪਾ ਲਾ ਪਾ।
ਲੱਗ ਬਾਲ ਆਪਣੇ ਲੱਗ ਲੱਗ ਬਾਲ ਮੇਰੀ ਚੁੰਨੀ।
ਮੰਮੀ, ਮੰਮੀ ਨੇ ਕੋਲੀ ਦੇ
ਇਹਨੂੰ ਇਹ ਇਹ
ਭਾਈ ਆਪਣੇ ਮੂੰਹ ਤੇ ਮੀਆਂ ਮਿੱਠੂ ਮੈਂ ਬਣਦਾ ਜਾਂਦਾ
ਹਾਂ, ਨਹੀਂ ਉਹ ਗੱਲ
ਨਾ ਸਹੀ ਗੱਲ ਆ, ਤਾਰੀਖਾਂ ਮੈਂ ਖਾ ਕੇ ਦੱਸੂਗੀ।
ਤਾਰੀਫ ਹੈ ਤੇ ਖਾ ਕੇ ਦੱਸੂਗੀ, ਨਾਲੇ ਖਾ ਵੀ ਲਿਆ ਇੱਕ ਇੱਕ ਅੰਦਰ।
ਨਾ ਖੁਸ਼ ਖੁਸ਼ਬੂ ਖੁਸ਼ਬੂ ਦੇਖੀ ਆ ਮੈਂ।
ਹਾਂ, ਖੁਸ਼ਬੂ ਖੁਸ਼ਬੂ ਜੋ ਅਸਲੀਅਤ ਆ ਉਹਦੇ ਪਰ ਕਾਇਮ ਰਹੇਗਾ, ਆਪਣੇ ਕੋਲ ਤਾਂ ਗੱਲਾਂ ਨਹੀਂ ਬਣੀ।
ਆ ਗਏ ਹੋਏ ਕਿਤੇ ਦੇਖਾਂ ਤਾਂ ਚੈੱਕ ਕਰਾਂ। ਵੈਸੇ ਪਨੀਰ ਦੇ ਪਕੌੜੇ ਮੇਰੇ ਘਰ ਵਾਲੇ ਨੇ ਬਣਾਏ ਤਾਂ ਵਧੀਆ।
ਐ
Thank you.
Jasmine ਦੀਦੀ ਨੂੰ ਵੀ ਦੇ ਅੰਦਰ।
ਪਲੇ ਪਲੇ ਅੰਦਰ ਨੂੰ ਲੈ ਜਾਣਾ ਜੀ। ਸੌਸ ਦੇ ਮੰਮੀ।
ਵਾਕਈ ਬੜਾ ਸਵਾਦ।
ਆਏ ਹਾਏ,
ਨੂਣ ਮਿਰਚ ਕਰਾਰਾ ਚਾਵਲ, ਚਾਹ ਧਰ ਲਾ, ਦੁੱਧ 'ਚ ਪੱਤੇ ਪਾ ਲਾ।
ਪਾ ਲਓ ਜੀ, ਮੈਂ ਕਿਹੜਾ ਰੋਕੀ ਨਹੀਂ। ਤੁਸੀਂ ਉਹ ਪੀਣੀ ਹੋ, ਚਾਹੇ ਪੱਤੇ ਪਾਓ ਦੁੱਧ ਚ, ਚਾਹੇ ਮਿੱਠਾ ਸੋਡਾ ਪਾ ਲਓ।
ਆਜਮਾ।
ਬਾਈ ਨੇ ਚਾਹ ਪੀਣੀ
ਹੈਲੋ।
ਨਹੀਂ।
ਜਾ।
ਉਹ ਜੈਸਮੀਨ ਨਹਾ ਕੇ ਆਈ ਸੀ, ਉਹਨੂੰ ਆਇਆ ਵੀ ਕਿਤੇ ਕੱਪੜਾ ਕੁੱਪੜਾ ਕੁਛ ਸੈਟਿੰਗ ਨਾ ਕਰਦੀ ਹੋਵੇ।
ਨਾ ਸੁੱਕੀਏ ਨਾ, ਤੂੰ ਕੱਲੀ ਸੌਸ ਨਾਲ ਪਕੌੜੇ ਖਾਂਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਜਠਾਣੀ ਨੂੰ ਦਰਾਣੀ ਨੂੰ ਇੱਕ ਪਕੌੜਾ ਦੇਣਾ ਸੌਸ ਲਾ ਕੇ?
ਮੇਰੇ ਦਿਓਰ ਨੇ ਬਣਾਏ ਹੋਏ।
ਮੈਂ ਤਾਂ ਤਾਂ ਬੈਠੀ ਸੀ ਪਿਆਰ ਸੀ, ਮੈਂ ਕਿਹਾ ਹੱਥ ਲੱਗ ਜੇ ਸਰਦਾਰ ਤੋਂ ਤੜਕਾ ਵੀ ਲਵਾ ਲਾ। ਪਨੀਰ ਦੇ ਪਕੌੜਿਆਂ 'ਚ ਤਾਂ ਜਾਦੂ ਆ, ਮਟਰ ਪਨੀਰ ਦੀ ਸਬਜ਼ੀ 'ਚ ਤਾਂ ਆਪਾਂ ਨੇ ਉਂਗਲੀਆਂ ਹੀ ਖਾ ਜਾਣੀਆਂ।
ਹੂੰ, ਤੇ ਸਰੀਰ ਨੂੰ ਬਹੁਤ ਆ।
ਉਹ ਸਾਰੇ ਕਮੈਂਟ ਕਰਨਗੇ ਇਹ ਅੱਜ ਵੀ ਦਿਖਦੀਆਂ ਦੀਵਾਲੀ ਵਾਲੇ ਦਿਨ। ਹੈ ਸਵਾਦ ਆ ਸੱਚੀ, ਵਾਕਈ ਬਹੁਤ ਤਾਰੀਫ ਦੇ ਇੰਨੇ ਪੁਲ ਬੰਨਦੇ ਆ ਅਸੀਂ।
ਹੂੰ ਹੂੰ
ਉਹ ਤਾਂ ਮੈਨੂੰ ਲੱਗਦਾ ਵਿਚਾਰੇ ਤੇ ਉਹਨਾਂ ਨੇ ਲੈ ਲਏ।
ਆ ਫੇਰ ਖਾਲੀ ਦਾ ਖਾਲੀ।
ਤਾਈ ਟੇਢਾ ਜਿਹਾ ਮੂੰਹ ਕਰਕੇ ਆ ਗਿਆ।
ਦੀਦੀ ਨੂੰ ਦੇ ਤੇ ਮੈਂ, ਦੀਦੀ ਕਹਿੰਦੀ ਲੈ ਲੈ, ਦੇ ਦੇ ਮੈਨੂੰ, ਦੇ ਤੇ ਮੈਂ।
ਲੈ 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 ਲੈ।
ਇਹ ਨਾ ਹੋਵੇ ਵੀ ਹੁਣ ਦੀਦੀ ਦੇ ਦੀਦੀ ਨੂੰ ਤਾਂ ਦੇ ਤੇ ਦੀਦੀ ਉਹ ਖਾਵੇ, ਕਿਤੇ ਤੂੰ ਨਾ ਖਾਈ ਉਹਦੇ ਵਿੱਚ ਤੇ ਵੀ ਬਹਾਨਾ ਤੂੰ ਇੱਧਰਲੇ ਕਮਰੇ 'ਚ ਜਾਣਾ।
ਹਾਂ ਹਾਂ, ਉੱਧਰ ਹੀ ਜਾਣਾ ਮੈਂ, ਉੱਧਰ ਹੀ ਜਾਊਂਗਾ, ਤੁਹਾਡੇ ਸਾਹਮਣੇ ਜਾਊਂਗਾ।
ਵੈਸੇ ਅੱਜ ਕਰਨ ਨੇ ਵੀ ਬਹੁਤ ਮਦਦ ਕਰਾਈ ਹੈ ਕਿ ਨਾ।
ਹੂੰ।
ਹਾਂ, ਪਨੀਰ ਨਹੀਂ ਚੀਰਿਆ ਫਿਰ ਤਾਂ ਹੀ ਤਾਂ ਹੋਰ ਸਾਈਜ਼ ਬਣ ਗਏ ਤੇ
ਅੱਧੇ ਤੁਸੀਂ ਕੱਟੇ ਵਿੱਚੋਂ ਯਾਰ, ਇੱਕ ਇੱਕ ਸਲਾਈਸ ਕੱਟੀ ਮੈਂ ਪੂਰੀ।
ਐਨੇ ਲੈ ਕੇ ਜਾਣੇ ਐ, ਮਤਲਬ ਰਾਤ ਨੂੰ ਰੋਟੀ ਰੋਟੀ ਨਹੀਂ ਖਾਣੀ ਕੁਛ ਵੀ।
ਪਨੀਰ ਖਾਣ ਦਾ ਵੀ ਸ਼ਿਕਾਰ, ਇਹ ਵੀ ਸ਼ਿਕਾਰੀ ਆ।
ਚਲੋ ਕਿੰਨੇ ਢਾਈ ਵੱਜਣੇ ਵਾਲੇ ਆ।
ਫਿਰ ਰੱਜ ਕੇ ਖਾਣੇ ਵਾਲਾ ਕੰਮ ਹੁੰਦਾ ਇਹ। ਫਿਰ ਤਾਂ ਆਪਾਂ ਪੰਜ ਕਿਲੋ ਪਨੀਰ ਲੈ ਕੇ ਆਉਣਾ ਮੈਂ,
ਖਾਣਗੇ ਖਾਣਗੇ, ਪੰਜ ਕਿਲੋ ਲਿਆਉਣਾ ਤਾਂ ਆ ਜੂ ਹੋਰ ਖਾ ਲਾ।
ਨਾਲੇ ਕੱਦਾ ਖਾਈ ਵੀ ਜਾਂਦਾ ਬੂਥਾ ਦੇ ਕੇ ਕਿਹਣਾ ਫਲਮਦਾ।
ਉਹ ਲੈ ਲਾ ਨਾ, ਬਾਅਦ ਬਾਅਦ ਚ ਚੱਕ ਲਾਊਗਾ।
ਅਸੀਂ ਵੀ ਆਤੇ ਆ।
ਓਏ ਓਏ ਆਏ ਆਏ,
ਅੱਛਾ ਤੂੰ ਇਹਦੇ ਨਾਲ ਤਾਂ ਵੱਧ ਤਾਂ ਤੂੰ ਖਾ ਗਈ। ਤੈਨੂੰ ਆਪ ਹੀ ਸੋਚਣਾ ਵੀ ਆਪਾਂ ਪੰਜ ਛੇ ਮੈਂਬਰ ਆ, ਪੰਜ ਛੇ ਮੈਂਬਰਾਂ ਨੂੰ ਵੰਡਵੇਂ ਆਉਣੇ ਚਾਹੀਦੇ ਨਾ,
ਕਿਆ ਉਹਦੇ ਕਾਤੇ ਖਾ ਗਈ?
ਇਹ ਮੈਂ ਤੈਨੂੰ ਤਾਂ ਦੀਦੀ ਕਹਿੰਦੀ ਵੀ ਬਾਈ ਨੇ ਨਾ ਤਾਂ ਖਾਦਾ ਨਹੀਂ ਉਹਦੇ
ਵੰਡਵੇਂ ਆਉਣੇ ਚਾਹੀਦੇ ਕਿ ਨਹੀਂ? ਕਿ ਤੁਸੀਂ ਬੈਠੇ ਬੈਠੇ ਖਤਮ ਕਰੀ ਜਾਓ, ਦਿਖੇ ਵੀ ਨਾ ਉੱਥੇ ਥਾਲੀ 'ਚ ਪਿਆ ਕੁਝ ਵੀ।
ਬਣਾਉਣ ਕਾਹਦੇ ਲੱਗੇ ਤੇ ਜਾਣਾ ਕਿੰਨੇ ਮੈਨੂੰ।
ਵਿੱਕੀ ਦੀ ਗਲਤੀ ਹੈ ਇਹ, ਵਿੱਕੀ ਦੀ ਗਲਤੀ ਹੈ। ਇਹਨੇ ਜਿਹੜੇ ਉਹ ਕੱਟੇ ਨਹੀਂ ਨਾ, ਮੈਂ ਇੰਨੇ ਬਣਾ ਦੇਣੇ ਤੇ ਆਹੀ ਲਾ ਲਾ ਕੇ ਬੇਸਣ ਲਾ ਲਾ ਕੇ ਖਲਾਈ ਜਾਣੇ ਤੇ ਉੱਥੇ ਮੁੱਕਣੇ ਨਹੀਂ ਤੇ ਉਹਨੇ ਕੱਟ ਦੇ ਸਬਜ਼ੀ ਵਾਂਗੂ।
ਸਹੀ ਗੱਲ ਆ।
ਹੈ ਤੇ ਤਾਂ ਨਹੀਂ ਨਿਕਲ ਹੋਣੇ।
ਹਾਂ, ਉਹ ਸਬਜ਼ੀ ਵਾਂਗੂ ਕੱਟੇ ਵੀ ਉਹ ਖਤਮ ਹੀ ਹੋਣੇ ਹੁਣ ਉਹ।
ਦੇ ਆਉਣਾ ਦੋ।
ਆ ਲੈ ਜਾ, ਸਾਰੇ ਦੇ ਆ, ਬਥੇਰੇ ਆ, ਹੋਰ ਕੱਟ ਲਵਾਂਗੇ ਪਨੀਰ ਦਾ ਹੁੰਦਾ।
ਦੇ ਕੇ ਆਉਣੀ ਆ, ਬਣ ਜਵੇ, ਦੇ ਆ ਦੇਣੇ ਆ। ਮੈਂ ਚਾਹ ਧਰ ਲਾ ਮੜੀ ਜੀ, ਕੱਟਦੀ ਆ ਕੱਟ।
ਪਨੀਰ ਲਿਆ ਚੱਕ ਕੇ ਕੱਟ ਹੋਰ ਆ, ਵੈਸੇ ਵੀ ਬਾਜਣਾ ਮੇਰੇ ਕੋਲ।
ਜ਼ਰੂਰ ਜ਼ਰੂਰ, ਤੁਹਾਡਾ ਹੁਕਮ ਸਿਰ ਅੱਖ ਹੁਕਮ।
ਜੱਦਾ ਤਾਂ ਹੋਇਆ ਨਹੀਂ ਜਦ ਮੈਂ ਸ਼ੁਰੂ ਕਰਿਆ ਕੰਮ ਤੇ ਰੱਖ
ਓਹੋ ਜੱਦੀ ਮੈਂ ਹਰ ਗੁਣ ਦੁੱਧ ਵੀ ਨਹੀਂ ਪਿਲਾਉਂਦੀ ਤੇ ਤੈਂ ਲਾਉਣ ਲੱਗ ਜੰਨੇ ਆ। ਨਹੀਂ ਗੱਲ, ਮੈਂ ਹਰ ਗੁਣ ਸੱਚੇ ਦੁੱਧ ਪਿਲਾਉਂਦੀ ਸੀ ਵੀਰ ਜੀ ਜਦ ਤੇ ਆ ਕੇ, ਫਿਰ ਹੁਣ ਉਹ ਸੌਂ ਗਈ, ਮੈਂ ਬਿਠਾਤੀ, ਮੈਂ ਉੱਠ ਕੇ ਆ ਗਈ।
ਚੱਲ ਕੀ ਤਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਹਿੰਦੀ ਮੈਂ ਬਿਠਾਤੀ ਬੈੱਡ ਤੇ।
ਵੇ ਹਾਂ ਲੱਛਣ
ਉਹ ਦੇਖੀ ਪਟਾ ਕੇ ਪੈਪ ਵੀ ਕੀ ਇਹ ਵੀ ਚੇਂਜ ਕਰ ਦੇਣੀ, ਲਿਆ ਕੇ ਨਵੀਂ ਲਾ ਦੇਣੀ ਇਹ ਵੀ।
ਇਹ ਵੀ ਹੋਈ ਵੀ ਆ।
ਕਰਨ ਬਾਜ ਕਟਾ ਲਾ ਪੁੱਤ,
ਇਹਨੂੰ ਬੰਦ ਕਰ ਦੇ ਜਦ ਤੱਕ ਖਾਣਾ ਏ।
ਫੋਨ ਦੇਖ ਕੇ ਨਹੀਂ ਖਾਈਦਾ ਹੁੰਦਾ ਤੇ ਪਤਾ ਨਹੀਂ ਰਹਿੰਦਾ ਵੀ ਮੈਂ ਕਿੰਨਾ ਕੁ ਖਾ ਲਿਆ, ਕਿੰਨਾ ਕੁ ਰਹਿ ਗਿਆ।
ਓਏ ਸ਼ੱਬੂ ਪੁੱਤੇ ਕਿੱਦਾਂ?
ਰੋਜ਼ ਇੱਕ ਮਿੰਟ।
ਇੱਕ ਮਿੰਟ ਵਿੱਚ ਕਿਆ? ਇੱਕ ਮਿੰਟ ਵਿੱਚ
ਦੇਖੋ ਪਤੋਲ।
ਪਿਸਤੌਲ।
ਨਹੀਂ ਮੈਂ ਪਾ ਪਾ ਤੇ ਤੇ ਮੈਂ ਦੁਬਾਰਾ ਦੁਬਾਰਾ ਫਿਰ ਕਰੀ ਦੀ ਕੰਮ ਇਹ।
ਫੇਰ ਬਹੁਤ ਛੇਤੀ ਖਤਮ ਕਰ ਦੂਗੇ
ਲਿਆ ਮੈਂ ਪਾਵਾਂ।
ਵੀ ਤੇਰੇ ਤਾਂ ਕੋਟਾ ਖਤਮ ਹੋ ਗਿਆ ਹੋਣਾ ਹੁਣ ਇਹਦੇ ਵਾਲਾ।
ਲੈ
ਚਾਹ ਨਾ ਖਾਉਂਗੇ ਸੀ।
ਉਹਨਾਂ ਲੈਣੇ ਆ ਮੈਂ, ਉਹਨੇ ਸਵਾਦ ਪਕੌੜੇ ਬਣਾਉਂਦਾ ਉਹ।
ਦੱਸ, ਅੱਜ ਤਾਂ ਨਾ ਵਿੱਕੀ ਸਿੰਘ ਦੇ ਹੱਥ ਚੁੰਮਣੇ ਵਾਲੇ ਆ।
ਹਾਏ ਰੱਬਾ, ਚੀਨੀ ਕਿਹੜੇ ਹਿਸਾਬ ਨਾਲ ਸੱਟੀ ਵਿੱਚ
ਤਾਂ ਅਸੀਂ ਰੋਜ਼ ਚਾਹ ਬਣਾਉਂਦੇ ਆ।
ਪੀ ਦਾ ਸ਼ੂਗਰ।
ਸੰਦੀਪ ਜ਼ਿਆਦਾ ਪਾਤੀ
ਨਹੀਂ ਭਾਈ ਦੀਦੀ, ਮੈਨੂੰ ਪਤਾ ਨਹੀਂ। ਤੂੰ ਪੀ ਨਾ ਚਾਹ,
ਥੋੜਾ ਹਾਂ ਬਸ।
ਮਿੱਠਾ ਜ਼ਿਆਦਾ ਪਈ ਜਾਣਾ।
ਬਸ ਪੀ ਨਾ।
ਕਿਆ ਕਹਿੰਦਾ?
ਕੋਈ ਨਾ, ਫਿਰ ਕਿਉਂ ਜੇ ਪੜਦਾ ਲੱਗੀ ਪਾਏ ਪੜਦੇ ਲੱਗੀ ਤੂੰ
ਲਓ ਜੀ, ਹੁਣ ਲਾਸਟ ਵਿੱਚ ਅਸੀਂ ਪਿਆਜ਼ਾਂ ਵਾਲੇ ਲਾਗੇ ਬਣਾਉਣ
ਸਾਰਿਆਂ ਦੇ ਹੱਥ ਖੜੇ ਕਰਾਤੇ ਜੀ ਖਲਾ ਖਲਾ ਕੇ।
ਖੜਾ ਖੜਾ ਕੇ।
ਹੁਣ ਥੋੜਾ ਜਿਹਾ ਨੂਣ ਤੇਜ਼ ਕਰਤਾ ਮੈਂ ਜਾਣ ਕੇ ਲਾਸਟ ਪੂਰ ਦੇ ਵਿੱਚ, ਇਹ ਤਾਂ ਅੜੇ ਨਹੀਂ, ਇਹ ਅੜਨੇ ਨਹੀਂ ਦੇ ਹੈਗੇ।
ਵੀ ਆਹੋ ਜੀ ਮੈਂ
ਚਾਹ ਧਰੀ ਵੀ ਇਹਨਾਂ ਨਾਲ, ਕਹਿੰਦੇ ਚਾਹ ਨਾਲ ਕਰਾਂਗੇ ਇਹਨਾਂ ਨੂੰ ਇੰਜੋਏ।
ਹਾਂ, ਇਹ ਗੱਲ ਹੈਗੀ ਆ।
ਹਾਂ, ਮੈਂ ਕਿਹਾ ਚੱਲ ਕੋਈ ਨਹੀਂ ਭਾਈ,
ਪਾਪਾ ਜੀ ਨਾਲ ਕੱਢ ਕੇ ਰੱਖ ਦਿਓ ਭਈ ਦੇ ਪਾਪਾ ਜੀ ਦੇ।
ਬਾਹਰ ਤੇ ਹੁਣ ਪਾਪਾ ਜੀ ਨੂੰ ਬਚਣੇ ਆ,
ਹੂੰ
ਇਹਨਾਂ ਨੇ ਖਾਣੇ ਨਹੀਂ। ਤੂੰ ਕਿੰਨੇ ਕੁ ਖਾ ਲੂਗੇ? ਖਾ ਖਾ ਕੇ ਤਾਂ ਬਸ ਹੋ ਗਈ ਇਹਨਾਂ ਦੀ। ਵੈਸੇ ਗਰਮ ਗਰਮ ਹੀ ਸਵਾਦ ਲੱਗ ਰਿਹਾ।
ਹੂੰ
ਮੇਰੀ ਤਾਂ ਭਾਲ ਪੂਰੀ ਹੋ ਗਈ ਇੱਕ ਨਹੀਂ।
ਖੇਲਣਾ ਨੰਗੇ ਪੈਰ।
ਇਹਦੇ ਚ ਬੇਸਣ ਹੋਰ ਪੈਣਾ, ਚੱਲ ਛੱਡ।
ਕਾਹਦੇ ਲਾਉਂਦੀ ਹੁਣ ਇਹ? ਹੂੰ
ਇਹਦੇ ਚ ਬੇਸਣ ਹੋਰ ਪੈਣਾ ਤਾਂ ਛੱਡ, ਹੁਣ ਰਹਿਣ ਦੇ, ਇੱਕ ਨਹੀਂ ਕੱਢ ਦੇਣਾ, ਇੱਕ ਨਹੀਂ ਕੱਢ ਦੇਣਾ।
ਰਹਿਣ ਦੇ, ਚੱਲ ਉਹ
ਆ ਵੀ ਜਿਹੜੇ ਪਏ ਮੈਂ ਕਹਿੰਦਾ ਤੜਕੇ 'ਚ ਭੁੰਨ ਦੇਣੇ, ਇਹ
ਨਹੀਂ ਨਹੀਂ, ਪੜ ਕੇ ਕਿਵੇਂ ਭੁੰਨ ਜੂਗਾ ਹੁਣ ਇਹ?
ਭੁੰਨ ਦੇਣੇ ਮੈਂ ਤੇਰੇ ਸਾਹਮਣੇ ਹੁਣ ਤੜਕੇ 'ਚ ਪਾ ਦੇਣੇ ਇੱਕ ਨਹੀਂ।
ਉਹ ਬੇਸਣ ਆ ਜਿਹੜਾ ਬੇਸਣ ਆ, ਬੇਸਣ ਨੇ ਕੰਮ ਖਰਾਬ ਕਰਨਾ ਨਾ, ਕੜੀ ਬਣਾ ਲੈਣੀ ਨਾ।
ਪਨੀਰ ਦੀ ਸਬਜ਼ੀ 'ਚ ਆ ਆ ਦੇਖ,
ਓ ਆ ਗਏ ਭਾਈਏ, ਆ ਜਾਓ ਜੀ, ਦਾਣੇ ਦਾਣੇ ਮੋਰ ਆ ਜਾਓ ਜੀ।
ਦਾਣੇ ਦਾਣੇ ਪਰ ਮੋਹਰ ਹੈ, ਦਾਣੇ ਦਾਣੇ ਪਰ।
ਅੱਜ ਤਾਂ ਤੁਹਾਨੂੰ ਯਾਦ ਹੀ ਕਰਦੇ ਤੇ ਇੱਥੇ ਹੀ ਦੋ ਪੂਰੀਓ ਪਾ ਕੇ ਦੋ ਪਾਪਾ ਜੀ ਸਿੱਧੀ ਚਾਹ ਵੀ ਗਿਆ ਲੈ।
ਹੂੰ
ਅੱਜ ਤਾਂ ਹੁਣੇ ਗੱਲ ਕਰਦੇ ਪਾਪਾ ਜੀ ਦੇ ਨਾਲ, ਕੱਢ ਕੇ ਰੱਖ ਦੋ।
ਆ ਪੈਰ ਪਾਈ ਮਾੜਾ ਜਿਹਾ ਚਾਹ।
ਚਾਹ ਤਾਂ ਗਰਮੇ ਆ,
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਕਿਆ ਸਲਾਦ ਬਣ ਲੱਗਿਆ ਵਾ ਦੀਵਾਲੀ ਦਾ ਹੈ?
ਆ
ਦੱਸ, ਇਹ ਤਾਂ ਪਕੌੜੇ ਨਿਕਲਣ ਲੱਗੇ ਵੇ।
ਹਾਂਜੀ
ਗਰਮੇ ਗਰਮ ਪਕੌੜੇ, ਗਰਮਾ ਗਰਮ ਚਾਹ।
ਠੀਕ ਆ। ਕਾਕਾ ਸਾਡਾ
ਕਾਕਾ, ਓ ਬੈਠੋ ਕਾਕੇ,
ਉਹ ਖਾਦਾ ਉਰੇ ਆਪ ਤੋਏ।
ਰੀਤ,
ਉਹ ਆਓ ਬਈ।
ਏ ਰੀਤ, ਦਾਦੂ ਬੁਲਾਉਂਦਾ ਪੁੱਤ, ਪਾ ਲਓ।
ਉਹ ਤੇਲ ਤੇਲ ਵੀ ਚਾਹੀਦਾ, ਮੈਂ ਨਹੀਂ ਜਾਂਦਾ।
ਦੇ ਦੇ ਪਾ ਕੇ
ਹੈਗਾ ਜੇ ਥੋੜਾ
ਨਾਲ ਦਿਖਾ ਕੇ ਤੇਲ
ਪੀਪੀ
ਜਿਹਾ ਤੇਲ ਪਿਆ।
ਵਾਧੂ।
ਉਹ ਪਤਾ ਨਹੀਂ ਕਿੱਥੇ ਗਈ।
ਕਿਆ ਚੀਜ਼ ਆ?
ਹਰੀ ਜੀ ਪੀਪੀ ਸੀ, ਉਹ ਪਤਾ ਨਹੀਂ ਕਿੱਥੇ ਗਈ। ਉਹਦੇ ਮੈਂ ਤੇਲ।
ਉਹ ਪਤਾ ਨਹੀਂ, ਹਾਂ ਉਹਨਾਂ ਨੇ ਮੈਨੂੰ ਲੱਗਦਾ ਜੇ ਪੇਂਟਰਾਂ ਨੇ ਅੱਗੇ ਪਿੱਛੇ ਰੱਖਤੀ ਕਿਤੇ ਚੱਕ ਕੇ।
ਉਹ ਤੈਨੂੰ ਮੈਂ ਕੱਦਾ ਬੁਲਾਈ ਜਾਂਦਾ ਓਏ, ਤੈਨੂੰ ਸੁਣਦਾ ਨਹੀਂ ਹੈ?
ਅੱਛਾ,
ਚਾਹ ਚਾਹ ਕੌਣ ਚਾਹ ਕੌਣ ਪੀਊਗਾ?
ਚਾਹ ਪਾ ਦੇ, ਉਧਰ ਦੇ ਦੇ, ਚਾਹੇ ਉੱਥੇ ਬੈਠ ਜਾਣਗੇ। ਚਲ ਇੱਥੇ ਬੈਠ ਜਾਣ ਤਾਂ ਵੀ ਕੋਈ ਚੱਕਰ ਨਹੀਂ।
ਮੰਮੀ ਨੇ ਉਠਾਇਆ ਕਿ ਮੈਨੂੰ ਹੁਣੇ ਬਣਾਉਣ
ਚਾਹ ਦੇ ਦੇ ਬੁੱਗੇ ਪਾ ਕੇ ਪਾਪਾ ਜੀ ਨੂੰ।
ਆ ਲੈ, ਮੈਂ ਚਾਹ ਪੀ ਲੈਂਦੀ।
ਲੱਗੀ।
ਮੈਂ ਕੀ ਲੈਣੀ ਚਾਹ ਦੀ ਬੋਲੀ ਨਾ।
ਕਿਆ ਕਹਿੰਦਾ, ਬਣੀ ਗੱਲਬਾਤ ਕੁਛ? ਕੁੜਕ ਜੇ ਚਾਹੀਦੇ ਤੇ ਵੈਸੇ ਢਿੱਲੇ ਜੇ ਆ।
ਬੇਸਣ ਘੱਟ ਆ, ਮੈਂ ਤੁਹਾਨੂੰ ਤਾਂ ਪਹਿਲੀ ਕਹਿ ਤਾ।
ਲਿਆ ਥੋੜਾ ਜਿਹਾ ਬੇਸਣ ਲਿਆ, ਥੋੜਾ ਜਿਹਾ ਲਿਆ ਲੂਣ।
ਨੂਣ ਤਾਂ ਪਹਿਲੇ ਹੀ ਇੰਨਾ।
ਨਹੀਂ, ਇਹਦੇ ਚ ਨਹੀਂ ਹੈਗਾ, ਪਿਆਜ਼ ਦਾ ਮਿੱਠਾਪਣ ਆ ਗਿਆ ਵਿੱਚ।
ਪਾਪਾ ਜੀ ਕੋਲ ਨੂਣ ਤੇ ਪਤਾ ਲੱਗੂਗਾ।
ਤਾਂ ਹੁਣ ਪਾਪਾ ਜੀ ਦੱਸੂਗਾ ਵੀ ਕਿਆ ਟੇਸਟ ਆ। ਕਰ ਫਿਰ ਦਾਤਾ ਕੁਛ।
ਰਹਿਣ ਦੋ, ਕਿਹਨੇ ਖਾਣੇ, ਸਭ ਨੇ ਖਾ ਲਏ ਰੱਜ।
ਚਲੋ ਜੀ।
ਵਾਹਿਗੁਰੂ। ਠੀਕ ਹੈ ਜੀ, ਇੱਕ ਨੰਬਰ ਬਣੇ ਹੋਏ ਆ। ਇਹ ਕਹੀ ਜਾਂਦੇ ਨੂਣ ਉਹ ਆ।
ਪਾਣੀ ਐਸਾ ਲੱਗੀ ਜਾਂਦਾ।
ਹਾਂਜੀ,
ਯਾਰ ਨੂੰ ਬਚਾ ਲੱਗੀ ਜਾਂਦੀ ਪਾਣੀ 'ਚ।
ਆਹੋ ਇਹ ਵੀ ਗੱਲ ਹੈਗੀ ਹੈ ਜੀ।
ਹਾਂ,
ਥੋੜ੍ਹਾ ਜਿਹਾ ਰੱਖ ਦਿਓ ਮਧੂ ਵਾਸਤੇ,
ਆਇਆ ਬੇਟਾ,
ਥੱਲੇ ਹੀ ਹੈਗਾ ਕਹਿੰਦੇ।
ਥੋੜਾ ਹਟ ਕੇ ਪਾਇਓ ਜਾਂ ਪਰੀ ਲਈ ਜਾਣਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਇਹ ਬੇਵਕੂਫੀ ਥੋੜੀ ਹੋਣਾ।
ਪਾਣੀ ਪਾ ਦੇ।
ਹੂੰ ਭਈਏ ਨੂੰ ਤਾਂ ਫੜਾਇਆ ਇਹ ਥੱਲੇ ਤੇ
ਆਪਾਂ ਵੀ ਵਿਹਲੇ ਹੋ ਗਏ ਜੀ।
ਹੋਰ ਕਿਆ
ਅਗੇ ਆਤਾ ਰਹਿੰਦਾ।
ਕੌਣ ਰਹਿੰਦਾ?
ਬਸ ਬਸ ਬਈ,
ਬਸ ਬਸ।
ਬਸ ਹੋ ਗਈ।
ਢਿੱਡ ਪੂਰਾ ਫੁੱਲ ਹੋ ਗਿਆ।
ਕਾਹਦੇ ਗਏ ਪਹਿਲੀ ਫੌਜੀ ਕੋਲ ਹੋ ਗਿਆ।
ਇਹਨੂੰ ਇਹਨੂੰ ਦੋ ਕੁ ਵਾਰ ਟੋਕਿਆ ਪਾਪਾ ਜੀ। ਪਹਿਲਾਂ ਤਾਂ ਇੱਕ ਵਾਰ ਗੁੱਸੇ ਜਿਹੇ ਦੇ ਵਿੱਚ ਨਾ ਛੱਡ ਕੇ ਚਲੇ ਗਿਆ ਇਹ। ਬਾਅਦ ਵਿੱਚ ਫਿਰ ਇਹਦੀ ਮਾਂ ਬੈਠੀ ਆ, ਉਹ ਉਹ ਹਟਦੀ ਥੋੜ੍ਹਾ ਆ, ਭਰ ਭਰ ਕੇ ਲੈ ਕੇ ਗਈ ਫਿਰ ਥੱਬੇ ਅੰਦਰ ਨੂੰ। ਮਾਂ ਲਿਜਾਈ ਜਾ ਲਿਜਾਈ ਜਾ, ਕਹਿੰਦੀ ਮੈਂ ਆਪਣੇ ਨਾਂ ਦੇ ਲੈ ਕੇ ਜਾਣੀ, ਆਪਣੇ ਪੁੱਤ ਨੂੰ ਦੇ ਦੇਣੇ ਆ।
ਹੂੰ।
ਫਿਰ ਮੁੜ ਕੇ ਆਏ, ਲੈ ਦੇਖ ਕਿਹਨਾ ਦੇਖ ਲਈ ਜਾਂਦਾ ਨੂੰ ਬੈਠੀ ਹੁਣ।
ਇੱਧਰ ਵੀ ਖਾ ਲਾ, ਇਹ ਵੀ ਚਾਹੀਦਾ।
ਆਪ ਵੀ ਖਾਦੇ ਉਹਨੇ ਵੀ, ਇਹ ਦੋ ਜਣੇ ਖਾਈ ਕੇ ਬਥੇਰੇ ਰੱਜ ਲਏ।
ਬਸ ਬਸ ਬਸ, ਢਿੱਡ ਫੁੱਲ ਹੋ ਗਿਆ।
ਚਲੋ ਜੀ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਤੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।